ਹੈਲੋ ਦੋਸਤੋ, ਕੀ ਹਾਲ ਚਾਲ ਹੈ? ਅੱਜ ਦੀ ਜਿਹੜੀ ਕਹਾਣੀ ਹੈਗੀ ਏ, ਉਹ ਕਹਾਣੀ ਹੈਗੀ ਏ ਪੰਜਾਬ ਦੀ ਹੀ। ਚੌਦਾਂ ਸਾਲ ਦੇ ਮੁੰਡੇ ਨੇ ਕਿਸ ਤਰ੍ਹਾਂ ਬਾਰਾਂ ਸਾਲ ਦੀ ਕੁੜੀ ਨੂੰ ਪ੍ਰੈਗਨੈਂਟ ਕੀਤਾ ਤੇ ਗਰਭਵਤੀ ਕੀਤਾ ਤੇ ਕਿਸ ਤਰ੍ਹਾਂ ਉਸਨੇ ਇਸ ਨਾਲ ਘਿਨਾਉਣੀ ਹਰਕਤ ਕੀਤੀ। ਚਲੋ ਸ਼ੁਰੂ ਕਰਦੇ ਹਾਂ ਇਹ ਕਹਾਣੀ। ਇਹ ਕਹਾਣੀ ਹੁੰਦੀ ਏ ਇੱਕ ਬਾਰਾਂ ਸਾਲ ਦੀ ਕੁੜੀ ਤੇ ਚੌਦਾਂ ਸਾਲ ਦੇ ਮੁੰਡੇ ਦੀ ਤੇ ਕਿਸ ਤਰ੍ਹਾਂ ਉਸਨੇ ਉਸ ਨੂੰ ਗਰਭਵਤੀ ਕੀਤਾ। ਇਹ ਕਹਾਣੀ ਦੀ ਸ਼ੁਰੂਆਤ ਹੁੰਦੀ ਹੈ ਕਿ ਜੇ ਜਿਸ ਇਸ ਕੁੜੀ, ਜਿਹੜੀ ਪੀੜਤ ਕੁੜੀ ਹੁੰਦੀ ਹੈ, ਜਿਸ ਜੋ ਗਰਭਵਤੀ ਹੋ ਰਹੀ ਹੋ ਗਈ ਸੀ, ਉਸ ਦੀ ਮਾਤਾ ਜਦੋਂ ਉਸ ਦੇ ਢਿੱਡ ਵਿੱਚ ਬਹੁਤ ਹੀ ਜ਼ਿਆਦਾ ਦਰਦ ਹੋਣ ਲੱਗ ਜਾਂਦੀ ਹੈ ਉਸ ਕੁੜੀ ਦੇ, ਤੇ ਉਸ ਨੂੰ ਹਸਪੀਟਲ ਦੇ ਵਿੱਚ ਲੈ ਕੇ ਜਾਂਦੀ ਹੈ। ਜਦੋਂ ਉਹ ਹਸਪੀਟਲ ਦੇ ਵਿੱਚ ਉਸ ਨੂੰ ਲੈ ਕੇ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਪ੍ਰੈਗਨੈਂਟ ਹੈ, ਇਸ ਦੇ ਢਿੱਡ ਵਿੱਚ ਇਸ ਕਰਕੇ ਪੀੜ ਹੋ ਰਹੀ ਹੈ ਕਿਉਂਕਿ ਉਮਰ ਛੋਟੀ ਹੈ ਤੇ ਬੱਚਾ ਹੋ ਰਿਹਾ ਤੇ ਇਸ ਕਰਕੇ ਉਸ ਨੂੰ ਬਹੁਤ ਹੀ ਜ਼ਿਆਦਾ ਦਰਦ ਹੋ ਰਹੀ ਸੀ, ਤੇ ਜਿਸ ਕਰਕੇ ਉਸ ਦੀ ਮਾਂ ਉਸ ਨੂੰ ਉੱਥੇ ਲੈ ਜਾਂਦੀ ਹਸਪੀਟਲ। ਜਦੋਂ ਉਸ ਦਾ ਚੈੱਕ ਚੰਗੀ ਤਰ੍ਹਾਂ ਕੀਤਾ ਜਾਂਦਾ ਹੈ, ਪਹਿਲਾਂ ਅਲਟਰਾਸਾਊਂਡ ਅਲਟਰਾਸਾਊਂਡ ਨਹੀਂ ਕੀਤੀ ਜਾਂਦੀ, ਪਹਿਲਾਂ ਵੈਸੇ ਚੈੱਕ ਕੀਤਾ ਜਾਂਦਾ ਹੈ, ਪਰ ਡਾਕਟਰ ਨੂੰ ਸ਼ੱਕ ਹੁੰਦਾ ਹੈ। ਸ਼ੱਕ ਹੋਣ ਤੇ ਫਿਰ ਉਸ ਦਾ ਅਲਟਰਾਸਾਊਂਡ ਕਰਵਾਇਆ ਜਾਂਦਾ ਹੈ। ਜਦੋਂ ਅਲਟਰਾਸਾਊਂਡ ਕਰਵਾਇਆ ਜਾਂਦਾ ਹੈ ਤੇ ਉਸ ਦੇ ਵਿੱਚ ਪਤਾ ਲੱਗਦਾ ਹੈ ਕਿ ਇਹ ਸੱਤਵਾਂ ਮਹੀਨਾ ਇਸ ਨੂੰ ਲੱਗਾ ਹੋਇਆ ਤੇ ਇਹ ਪ੍ਰੈਗਨੈਂਟ ਹੈ। ਬਾਅਦ 'ਚ ਜਦੋਂ ਉਸ ਕੁੜੀ ਤੋਂ ਪੁੱਛਤਾਛ ਕੀਤੀ ਜਾਂਦੀ ਹੈ ਤੇ ਇਹ ਮਾਮਲਾ ਉਦੋਂ ਪੂਰੀ ਤਰ੍ਹਾਂ ਸਾਹਮਣੇ ਆਉਂਦਾ ਹੈ ਕਿ ਇਹ ਕਿਸ ਤਰ੍ਹਾਂ ਕਿਸ ਨੇ ਉਸ ਨਾਲ ਘਿਨਾਉਣੀ ਹਰਕਤ ਕੀਤੀ ਹੈ। ਦ ਪਤਾ ਲੱਗਦਾ ਹੈ ਕਿ ਜਿਹੜੀ ਉਹ ਕੁੜੀ ਦੀ ਮਾਂ ਹੈ, ਕੁੜੀ ਦਾ ਪਿਤਾ ਦੀ ਮਈ ਦੋ ਹਜ਼ਾਰ ਚੌਵੀ ਦੇ ਵਿੱਚ ਡੈਥ ਹੋ ਜਾਂਦੀ ਹੈ, ਮੌਤ ਹੋ ਜਾਂਦੀ ਹੈ, ਜਿਸ ਕਰਕੇ ਉਸ ਦੀ ਮਾਂ ਇਕੱਲੀ ਰਹਿ ਜਾਂਦੀ ਹੈ ਤੇ ਉਸ ਦੇ ਪੰਜ ਬੱਚੇ ਹੁੰਦੇ ਨੇ। ਪੰਜਾਂ ਬੱਚਿਆਂ ਵਿੱਚੋਂ ਇਹ ਕੁੜੀ ਜਿਹੜੀ ਚੌਦਾਂ ਸਾਲ ਦੀ ਲੜਕੀ ਹੁੰਦੀ ਹੈ, ਇਹ ਵੱਡੀ ਹੁੰਦੀ ਹੈ, ਬੱਚੀ ਵੱਡੀ ਹੁੰਦੀ ਹੈ ਤੇ ਇਹ ਪੰਜਾਬ ਦੇ ਵਿੱਚ ਹੀ ਕਿਸੇ ਕਿਸਾਨ ਦੇ ਘਰ ਦੇ ਕੋਲ ਹੀ ਰਹਿ ਰਹੀ ਹੁੰਦੀ ਹੈ, ਛੋਟਾ ਜਿਹਾ ਝੌਂਪੜੀ ਵਗੈਰਾ ਬਣਾ ਕੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਇੰਨੀ ਮਹਿੰਗਾਈ ਦੇ ਦੌਰ ਦੇ ਵਿੱਚ ਕਿਸ ਤਰ੍ਹਾਂ ਆਪਣੇ ਪੰਜਾਂ ਬੱਚਿਆਂ ਦੀ ਪਰਵਰਿਸ਼ ਕਰਨੀ ਇੱਕ ਇਕੱਲੀ ਮਦਰ, ਇੱਕ ਇਕੱਲੀ ਮਾਂ ਨੂੰ ਕਿੰਨਾ ਜ਼ਿਆਦਾ ਔਖਾ ਹੁੰਦਾ ਹੈ। ਠੀਕ ਹੈ, ਇਸ ਕਰਕੇ ਉਸ ਉਸ ਉਹਨਾਂ ਨੇ ਉਹ ਬੱਚਿਆਂ ਨੂੰ ਕਿ ਬਹੁਤ ਹੀ ਔਖੇ ਤਰੀਕੇ ਦੇ ਨਾਲ ਪਾਲ ਰਹੀ ਸੀ, ਮਜ਼ਦੂਰੀ ਕਰਨ ਵਾਸਤੇ ਘਰ ਤੋਂ ਬਾਹਰ ਜਾਂਦੀ ਸੀ। ਤੇ ਜਿਸ ਟਾਈਮ ਉਸਦੇ ਫਾਦਰ ਦੀ ਮੌਤ ਹੋਈ ਸੀ ਬੱਚੀ ਦੇ, ਤੇ ਉਦੋਂ ਉਸ ਦੀ ਮਾਂ ਥੋੜ੍ਹੇ ਟਾਈਮ ਦੇ ਲਈ ਬਿਹਾਰ ਚਲੀ ਜਾਂਦੀ ਹੈ, ਬੱਚਿਆਂ ਨੂੰ ਉੱਥੇ ਹੀ ਕਿਸਾਨ ਦੀ ਝੌਂਪੜੀ ਦੇ ਆਪਦੀ ਝੌਂਪੜੀ ਦੇ ਵਿੱਚ ਹੀ ਛੱਡ ਜਾਂਦੀ ਏ, ਕਿਉਂਕਿ ਉੱਥੇ ਉਸ ਦੇ ਜਿਹੜਾ ਬੱਚੀ ਦਾ ਪਿਤਾ ਸੀ ਉਸ ਦੀ ਮੌਤ ਦਾ ਮੁਆਵਜ਼ਾ ਮਿਲਣਾ ਹੁੰਦਾ ਹੈ ਤੇ ਇਸ ਕਰਕੇ ਉੱਥੇ ਚਲੀ ਜਾਂਦੀ ਹੈ ਕਿ ਕੋਈ ਪੈਸੇ ਮਿਲਣਗੇ ਤੇ ਮੈਂ ਆਪਦੇ ਬੱਚਿਆਂ ਦੇ ਅੱਗੇ ਵਾਸਤੇ ਸੋਚਾਂਗੀ। ਜਿਸ ਕਰਕੇ ਉਹ ਆਪਣੇ ਬਿਹਾਰ ਦੇ ਵਿੱਚ ਜਾਂਦੀ ਹੈ। ਉੱਥੇ ਜਦੋਂ ਜਾਂਦੀ ਹੈ, ਉੱਥੇ ਥੋੜ੍ਹਾ ਦਿਨ ਲੱਗ ਜਾਂਦੇ ਨੇ ਤੇ ਕਿਉਂਕਿ ਪੈਸੇ ਵਗੈਰਾ ਮਿਲਣ ਦੇ ਵਿੱਚ ਟਾਈਮ ਲੱਗ ਜਾਂਦਾ, ਜਦ ਕਿ ਕਾਫੀ ਦਿਨ ਲੱਗ ਜਾਂਦੇ ਆ। ਇਸ ਤੋਂ ਬਾਅਦ ਵਿੱਚ ਉਹ ਵਾਪਸ ਆਉਂਦੀ ਹੈ। ਜਦੋਂ ਵਾਪਸ ਆਉਂਦੀ ਹੈ ਤੇ ਉਹ ਉਸ ਦੀ ਬੱਚੀ ਨੇ ਉਸ ਦੁਬਾਰਾ ਕੁਛ ਵੀ ਨਹੀਂ ਦੱਸਿਆ। ਜਦੋਂ ਡਾਕਟਰਾਂ ਦੁਆਰਾ ਜਦੋਂ ਇਹ ਸਾਰਾ ਪਤਾ ਕੀਤਾ ਜਾਂਦਾ ਹੈ ਤੇ ਜਦੋਂ ਇਹ ਪੁਲਿਸ ਦੇ ਕੋਲ ਇਹ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ ਤੇ ਕੁੜੀ ਸਾਰਾ ਦੱਸਦੀ ਹੈ ਕਿ ਇਸ ਤਰ੍ਹਾਂ ਇੱਕ ਉਸ ਜਿਹੜਾ ਘਰ ਦੇ ਕੋ ਉਸ ਦੀ ਝੌਂਪੜੀ ਦੇ ਕੋਲ ਘਰ ਸੀ ਉਹ ਕਿਸਾਨ ਦਾ ਸੀ ਤੇ ਉਸ ਦਾ ਬੇਟਾ ਉਸ ਦੇ ਘਰ ਆਉਂਦਾ ਸੀ ਤੇ ਉਹ ਲੁਕਣ ਮੀਚੀ ਵਗੈਰਾ ਖੇਡਦੇ ਸੀ ਤੇ ਖੇਡ ਖੇਡ ਖੇਡਦੇ ਦੌਰਾਨ ਹੀ ਉਸ ਮੁੰਡੇ ਨੇ, ਜਿਹੜੇ ਕਿਸਾਨ ਦਾ ਬੇਟਾ ਸੀ, ਉਸ ਨੇ ਉਸ ਨਾਲ ਇਹ ਗਲਤ ਕੰਮ ਇਸ ਤਰ੍ਹਾਂ ਕੀਤਾ ਸੀ। ਤੇ ਜਦੋਂ ਮੈਂ ਇਹ ਗਲਤ ਹਰਕਤਾਂ ਕੀਤੀਆਂ ਸੀ ਤੇ ਉਸ ਤੋਂ ਬਾਅਦ ਜਦੋਂ ਕਰਕੇ ਗਿਆ ਚਲਿਆ ਸੀ, ਬਾਅਦ ਵਿੱਚ ਉਸਨੇ ਮੈਨੂੰ ਕਿਹਾ ਸੀ, ਜੇ ਤੂੰ ਕਿਸੇ ਨੂੰ ਦੱਸਿਆ ਤੇ ਮੈਂ ਤੈਨੂੰ ਮਾਰ ਦਾਂਗਾ, ਤੇਰੇ ਭਰਾ ਨੂੰ ਮਾਰ ਦਾਂਗਾ। ਇਸ ਤਰ੍ਹਾਂ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ ਸੀ, ਜਿਸ ਕਰਕੇ ਉਹ ਕੁੜੀ ਬਹੁਤ ਜ਼ਿਆਦਾ ਡਰ ਜਾਂਦੀ ਹੈ ਤੇ ਉਹ ਆਪਦੀ ਮਾਂ ਜਾਂ ਕਿਸੇ ਨੂੰ ਵੀ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਨਹੀਂ ਦੱਸਦੀ। ਤੇ ਜਦੋਂ ਇਸ ਤਰ੍ਹਾਂ ਪੁਲਿਸ ਤੇ ਡਾਕਟਰਾਂ ਦੀ ਪੁੱਛਤਾਛ ਤੋਂ ਬਾਅਦ ਪਤਾ ਲੱਗਦਾ ਹੈ ਕਿ ਇਹ ਜਦੋਂ ਉਸ ਨੂੰ ਬੱਚੇ ਦੀ ਸ਼ਿਕਾਇਤ ਦਰਜ ਕੀਤੀ ਜਾਂਦੀ ਤੇ ਉਸ ਨੂੰ ਫੜਨ ਦੇ ਬਾਰੇ ਕੀਤਾ ਜਾਂਦਾ ਆ ਤੇ ਉਹ ਬੱਚਾ ਨੂੰ ਆਪਦੇ ਨੂੰ ਇੱਧਰ ਉੱਧਰ ਕਰ ਦਿੰਦੇ ਨੇ ਸਾਈਡ ਤੇ, ਤੇ ਉਹ ਬੱਚਾ ਨਹੀਂ ਫੜਿਆ ਜਾਂਦਾ। ਤੇ ਪਰ ਉਸ ਹੱਲੇ ਵੀ ਉਹ ਕਾਰਵਾਈ ਚੱਲ ਰਹੀ ਹੈ ਤੇ ਉਹ ਕਾਰ ਕਾਰਵਾਈ ਦੇਖੋ ਹੁਣ ਕਿੱਥੋਂ ਤੱਕ ਜਾਂਦੀ ਹੈ, ਕਿਉਂਕਿ ਜਿਹੜੇ ਕਿਸਾਨ ਦੇ ਕਿਸਾਨ ਦੇ ਬੇਟਾ ਹੈ ਤੇ ਉਹ ਜਿਸ ਉਹ ਕਿਸਾਨ ਤੇ ਉਸ ਦਾ ਸਾਰਾ ਪਰਿਵਾਰ ਹੀ ਇਸ ਜੱਦੋ-ਜਹਿਦ ਵਿੱਚ ਲੱਗਾ ਹੋਇਆ ਕਿ ਤੁਸੀਂ ਪੈਸੇ ਲੈ ਲਓ ਤੇ ਮਾਮਲਾ ਰਫਾ ਦਫਾ ਕਰੋ ਜਾਂ ਇਸ ਨੂੰ ਆਪਦੇ ਇਹ ਬਿਹਾਰ ਦੇ ਵਿੱਚ ਲੈ ਜਾ ਤੇ ਇਸ ਦਾ ਵਿਆਹ ਕਰ ਦੇ। ਇਸ ਤਰ੍ਹਾਂ ਉਸ ਦੇ ਕਾਫੀ ਜ਼ਿਆਦਾ ਉਸ 'ਤੇ ਪ੍ਰੈਸ਼ਰ ਹੈ, ਪਰ ਉਹ ਜਿਹੜੀ ਮਾਂ ਹੈ ਉਹ ਕਹਿੰਦੀ ਹੈ ਕਿ ਮੈਂ ਆਪਣੇ ਬੱਚੇ ਨਾਲ ਗਲਤ ਹੁੰਦਾ ਨਹੀਂ ਦੇਖ ਸਕਦੀ। ਉਹ ਉਸ ਨੂੰ ਸਜ਼ਾ ਦਿਵਾਉਣ ਦੇ ਲਈ ਇਹ ਅੱਗੇ ਬਹੁਤ ਜ਼ਿਆਦੀਆਂ ਰਿਕੁਐਸਟ ਕਰ ਰਹੀ ਹੈ ਤੇ ਉਹ ਪੁਲਿਸ ਵਾਲਿਆਂ ਨੂੰ ਵੀ ਪੈਸਾ ਦੇ ਰਹੇ ਨੇ ਕਿਸਾਨ ਪਰਿਵਾਰ, ਤੇ ਉਹਨਾਂ ਨੂੰ ਵੀ ਕਹਿੰਦੇ ਨੇ ਕਿ ਤੁਸੀਂ ਜਿੰਨਾ ਪੈਸਾ ਕਹੋਗੇ ਲੈ ਲਓ ਤੇ ਇਹ ਮਾਮਲੇ ਨੂੰ ਰਫਾ ਦਫਾ ਕਰੋ। ਪਰ ਹਾਲੇ ਤੱਕ ਵੀ ਇਸ ਮਾਮਲੇ ਦੀ ਕੋਈ ਚੰਗੀ ਤਰ੍ਹਾਂ ਜਾਂਚ ਨਹੀਂ ਹੋ ਰਹੀ ਤੇ ਉਸ ਜਿਹੜੀ ਲੜਕੀ ਹੈ ਪ੍ਰੈਗਨੈਂਟ, ਉਸ ਨੂੰ ਪਹਿਲਾਂ ਹੀ ਬੱਚੇ ਨੂੰ ਜਨਮ ਦਿੱਤਾ ਜਾਏਗਾ, ਕਿਉਂਕਿ ਓਨੇ ਟਾਈਮ ਤੱਕ ਤਾਂ ਉਸ ਦੀ ਵੀ ਮੌਤ ਨੂੰ ਖਤਰਾ, ਉਸ ਦੀ ਵੀ ਖਤਰਾ ਹੋ ਸਕਦਾ ਹੈ ਮੌਤ ਦਾ ਤੇ ਉਸ ਦੇ ਬੱਚੇ ਨੂੰ ਵੀ। ਇਸ ਕਰਕੇ ਇਹ ਮਾਮਲਾ ਹਾਲੇ ਵੀ ਚੱਲ ਰਿਹਾ ਹੈ, ਜਿੱਥੇ ਕਿ ਉਹ ਲੜਕੀ ਦੀ ਜਿਹੜੀ ਮਾਤਾ ਹੈ ਉਹ ਬਹੁਤ ਹੀ ਜ਼ਿਆਦਾ ਅਪੀਲ ਕਰ ਰਹੀ ਹੈ ਪੁਲਿਸ ਥਾਣਿਆਂ ਵਿੱਚ ਜਾ ਜਾ ਕੇ ਕਿ ਹਾਂ, ਮੈਨੂੰ ਕੀ ਚਾਹੀਦਾ ਹੈ ਤੇ ਰਿਜ਼ਲਟ ਚਾਹੀਦਾ ਕਿ ਇਸ ਬੱਚੇ ਨੂੰ ਗ੍ਰਿਫਤਾਰ ਕੀਤਾ ਜਾਵੇ। ਤੇ ਉਸ ਦੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਸ ਉਹ ਬੱਚਾ ਹੈ, ਉਸ ਨੂੰ ਕੁਝ ਸਮਝ ਨਹੀਂ ਹੈਗੀ, ਇਸ ਕਰਕੇ ਉਸ ਤੋਂ ਇਹ ਗਲਤੀ ਹੋ ਗਈ। ਤੇ ਉੱਧਰੋਂ ਵੀ ਇਹ ਜੱਦੋ-ਜਹਿਦ ਹਾਲੇ ਚੱਲ ਰਹੀ ਹੈ ਕਿ ਦੇਖੋ ਹੁਣ ਅੱਗੇ ਕਿਸ ਤਰ੍ਹਾਂ ਕਿਸ ਤਰ੍ਹਾਂ ਇਨਸਾਫ ਮਿਲਦਾ ਹੈ ਜਾਂ ਕੀ ਹੁੰਦਾ ਹੈ, ਇਹ ਅੱਗੇ ਜਾ ਕੇ ਪਤਾ ਲੱਗੇਗਾ। ਤੇ ਇਸ ਤਰ੍ਹਾਂ ਤੁਸੀਂ ਆਪਦੇ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖੋ, ਬਹੁਤ ਹੀ ਜ਼ਿਆਦਾ ਦੇਖੋ ਕਿ ਘਰ ਵਿੱਚ ਕੌਣ ਆਉਂਦਾ ਹੈ, ਕੌਣ ਜਾਂਦਾ ਹੈ, ਕੌਣ ਕਿਸ ਤਰ੍ਹਾਂ ਦਾ ਵਿਵਹਾਰ ਕਰਨ ਵਾਲਾ ਹੈ, ਕੌਣ ਕਿਸ ਤਰ੍ਹਾਂ। ਕੁਝ ਕੁ ਲੋਕਾਂ ਦਾ ਤਾਂ ਕਹਿਣਾ ਹੈ ਕਿ ਇਹ ਛੋਟੇ ਬੱਚੇ ਦਾ ਕੰਮ ਨਹੀਂ ਹੋ ਸਕਦਾ ਕਿ ਇਹ ਕਿਸ ਤਰ੍ਹਾਂ ਇੱਕ ਬੱਚੇ ਚੌਦਾਂ ਸਾਲ ਦੀ ਕੁੜੀ ਨੂੰ ਪ੍ਰੈਗਨੈਂਟ ਕਰ ਸਕਦਾ ਹੈ। ਇਸ ਕਰਕੇ ਉਹ ਕਹਿੰਦੇ ਨੇ ਕਿ ਇਸ ਬੱਚੇ ਦਾ ਹੱਥ ਨਹੀਂ ਬਲਕਿ ਕਿਸੇ ਵੱਡੇ ਦਾ ਹੱਥ ਹੈ ਤੇ ਇਸ ਤੋਂ ਹੋਰ ਕੁਝ ਬੁਲਵਾਇਆ ਜਾ ਰਿਹਾ ਹੈ ਜਾਂ ਝੂਠ ਹੀ ਇਹ ਕਿਹਾ ਜਾ ਰਿਹਾ, ਜਾਂ ਇਸ ਤਰ੍ਹਾਂ ਕਰਕੇ ਕਾਫੀ ਚਰਚਾ ਦੇ ਵਿੱਚ ਗੱਲਾਂ ਚੱਲ ਰਹੀਆਂ। ਹਾਲੇ ਕਾਰਵਾਈ ਪੁਲਿਸ ਵੀ ਕਰ ਰਹੀ ਹੈ, ਕਿਉਂਕਿ ਤਾਂ ਹੀ ਪਤਾ ਲੱਗੇਗਾ ਕਿ ਉਹ ਆਪਣੇ ਬੱਚੇ ਦਾ ਕੋਈ ਵੀ ਟੈਸਟ ਕਿਸਾਨ ਆਪਣੇ ਪੁੱਤਰ ਦਾ ਕਰਾਉਣ ਲਈ ਬਿਲਕੁਲ ਤਿਆਰ ਨਹੀਂ ਹੈਗਾ। ਸ਼ਾਇਦ ਹੀ ਉਹ ਇਸ ਜ਼ੁਲਮ ਨੂੰ ਉਸ ਦਾ ਲੁਕਾਉਣਾ ਚਾਹੁੰਦੇ ਹਨ ਜਾਂ ਉਸ ਦੀ ਸਾਹਮਣੇ ਨਹੀਂ ਲੈ ਕੇ ਆਉਣਾ ਚਾਹੁੰਦੇ, ਇਸ ਕਰਕੇ ਉਹ ਪੈਸਾ ਹੀ ਦਿੱਤੀ ਜਾ ਰਹੇ ਨੇ, ਪਰ ਉਹ ਬੱਚੇ ਤੇ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਤੇ ਜਾਂ ਇਹ ਕੀ ਹੋ ਸਕਦਾ ਹੈ, ਜਾਂ ਕੁੜੀ ਨੇ ਗਲਤ ਮੁੰਡੇ ਦਾ ਨਾਂ ਲੈ ਤਾ, ਰਿਲੇਸ਼ਨ ਸ਼ਾਇਦ ਕਿਸੇ ਹੋਰ ਦੇ ਨਾਲ ਹੋਵੇ ਉਸਦੇ, ਉਸ ਨੂੰ ਬਚਾਉਣ ਦੇ ਲਈ ਉਸਨੇ ਇਸ ਬੱਚੇ ਦਾ ਨਾਂ ਲੈ ਦਿੱਤਾ ਹੋਵੇ। ਇਹ ਵੀ ਗੱਲਾਂ ਕਹੀਆਂ ਜਾ ਰਹੀਆਂ ਹਨ। ਪਰ ਜਿੰਨਾ ਚਿਰ ਕੋਈ ਗੱਲ ਕਿਸੇ ਮੁੱਦੇ ਤੇ ਨਹੀਂ ਪਹੁੰਚਦੀ ਜਾਂ ਕਿਸੇ ਨਤੀਜੇ ਤੇ ਨਹੀਂ ਪਹੁੰਚਦੀ, ਉਦੋਂ ਤੱਕ ਇਹ ਜੱਦੋ-ਜਹਿਦ ਇਸ ਤਰ੍ਹਾਂ ਹੀ ਚੱਲਦੀ ਰਹੇਗੀ। ਦੇਖਦੇ ਹਾਂ ਕਿਸ ਨੂੰ ਇਨਸਾਫ ਜਾਂ ਕੌਣ ਸਹੀ ਹੈ, ਕੌਣ ਗਲਤ ਹੈ, ਹਾਲੇ ਕੀ ਕੀ ਅੱਗੇ ਹੁੰਦਾ ਹੈ। ਪਰ ਅੱਜ ਕੱਲ੍ਹ ਆਪਣੇ ਬੱਚਿਆਂ ਦਾ ਬਹੁਤ ਹੀ ਜ਼ਿਆਦਾ ਧਿਆਨ ਰੱਖੋ ਤਾਂ ਜੋ ਕੋਈ ਵੀ ਕਿਸੇ ਨਾਲ ਵੀ ਇੱਦਾਂ ਦਾ ਘਟੀਆ ਕੰਮ ਨਾ ਹੋ ਸਕੇ। ਆਪਣੀਆਂ ਬੱਚੀਆਂ ਨੂੰ ਆਪਦੇ ਘਰ ਦੇ ਵਿੱਚ ਹੀ ਸੇਫ ਰੱਖੋ, ਉਹਨਾਂ ਦਾ ਵੱਧ ਤੋਂ ਵੱਧ ਧਿਆਨ ਰੱਖੋ ਤੇ ਉਹਨਾਂ ਨੂੰ ਕ ਬਾਹਰ ਜ਼ਰੂਰਤ ਦੇ ਅਨੁਸਾਰ ਹੀ ਜਾਣ ਦਿਓ, ਉਹਨਾਂ ਦੇ ਨਾਲ ਖੁਦ ਜਾਓ, ਆਪਣੇ ਬੱਚਿਆਂ ਨੂੰ ਘਰ ਦੇ ਵਿੱਚ ਰੱਖੋ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ, ਨਵੀਂ ਵੀਡੀਓ ਦੇ ਨਾਲ। ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਇੱਦਾਂ ਦੀਆਂ ਹੋਰ ਵੀਡੀਓ ਵੇਖਣਾ ਚਾਹੁੰਦੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।